ਜੈ ਭੀਮ, ਜੈ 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 ਭੀਮ। जब तक सूरज चांद रहेगा। ਜੈ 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 ਭੀਮ। जब तक सूरज चांद रहेगा।
ਦੇ 134ਵੇਂ ਦਿਵਸ ਤੇ ਹਲਕਾ ਆਤਮਨਗਰ ਦੇ ਸਮੁੱਚੇ ਨਿਵਾਸੀਆਂ ਵੱਲੋਂ, ਆਪਣੇ ਵੱਲੋਂ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਰਾਸ਼ਟਰੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਪਾਏ ਪੂਰਨਿਆਂ ਤੇ ਚੱਲ ਕੇ, ਉਹਨਾਂ ਦੀ ਦਿੱਤੀ ਸਿੱਖਿਆ ਤੇ ਚੱਲ ਕੇ ਅਸੀਂ ਭਾਰਤ ਦੀ ਉੱਨਤੀ ਤੇ ਤਰੱਕੀ ਦੇ ਲਈ ਕੰਮ ਕਰ ਸਕੀਏ। ਆਹ ਜਿਹੜਾ ਪੈਨ ਹੈ, ਇਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਦਿੱਤਾ ਤੇ ਇਹ ਭਗਤ ਸਿੰਘ ਦੇ ਪੈਰੋਕਾਰ ਦੇ ਰੂਪ ਵਿੱਚ ਫੜ ਕੇ ਖੜ੍ਹੇ ਆ, ਕਿਉਂਕਿ ਕਿਸੇ ਨੇ ਧਮਕੀ ਦਿੱਤੀ ਹੈ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਜਿਹੜਾ ਮਰਜ਼ੀ ਹੈ ਜੀ ਆਇਆਂ। ਕਿਸੇ ਨੇ ਧਮਕੀ ਦਿੱਤੀ ਹੈ ਵੀ ਬੁੱਤ ਦਾ ਨਿਰਾਦਰ ਕਰਾਂਗੇ, ਤਾਂ ਉਹਦੇ ਜਵਾਬ ਲਈ ਖੜ੍ਹੇ ਆ ਵੀ ਭਗਤ ਸਿੰਘ ਦਾ ਪੈਰੋਕਾਰ ਬੰਦੂਕ ਫੜ ਕੇ ਇਹਦੇ ਮੂਹਰੇ ਖੜ੍ਹਾ, ਤੈਨੂੰ ਜੀ ਆਇਆਂ, ਜਦੋਂ ਮਰਜ਼ੀ ਜਿੱਥੇ ਜੀ ਕਰੇ ਟਾਈਮ ਬੰਨ੍ਹ ਕੇ ਆ ਜਾਈਂ। ਤੇ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਇਹ ਕਹਿਣਾ ਵੀ ਦੁਬਾਰੇ ਕਿਸੇ ਬੁੱਤ ਦਾ ਨਿਰਾਦਰ ਕਰਨ ਦੀ ਗੱਲ ਨਹੀਂ ਕਰ।
ਭਗਵਾਨ ਵਾਲਮੀਕੀ ਧਰਮਸ਼ਾਲਾ ਕਮੇਟੀ ਰਜਿਸਟਰ ਵੱਲੋਂ ਵਿਸ਼ੇਸ਼ ਤੌਰ ਤੇ 134ਵੇਂ ਜਨਮ ਦਿਵਸ ਤੇ ਭਾਰਤ ਰਤਨ ਡਾਕਟਰ BR Ambedkar ਜੀ ਦਾ ਜਨਮ ਦਿਨ ਮਨਾਇਆ ਗਿਆ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਹਲਕਾ MLA ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਨੇ ਇੱਥੇ ਸ਼ਿਰਕਤ ਕੀਤੀ ਔਰ ਉਹਨਾਂ ਨੇ ਦੱਸਿਆ ਕਿ ਕੁਝ ਸ਼ਰਾਰਤੀ ਅਨਸਰ ਇਸ ਬੁੱਤ ਦਾ ਨਿਰਾਦਰ ਕਰਨਾ ਚਾਹੁੰਦੇ ਨੇ, ਜਿਹਦੇ ਤੇ ਆਮ ਸ਼ਰੇਆਮ ਲੋਕਾਂ 'ਚ ਉਹਨਾਂ ਨੇ ਬੰਦੂਕ ਫੜ ਕੇ ਉੱਥੇ ਪਹਿਰਾ ਦਿੰਦੇ ਹੋਏ ਗੱਲ ਕਹੀ ਕਿ ਆਊਗਾ ਤਾਂ ਉਹ ਆਪਣੀ ਮਰਜ਼ੀ ਨਾਲ, ਪਰ ਜਾਊਗਾ ਆਪਣੀਆਂ ਲੱਤਾਂ ਤੇ ਨਹੀਂ। ਮੈਂ ਵਿਸ਼ੇਸ਼ ਤੌਰ ਤੇ ਸਾਰੇ ਹੀ ਲੋਕਾਂ ਦਾ ਧੰਨਵਾਦ ਕਰਦਾ ਹਾਂ ਜਿਹੜੇ ਕਿ ਇੱਥੇ ਪਹੁੰਚੇ ਨੇ ਤੇ ਮੈਂ ਬਾਬਾ ਸਾਹਿਬ ਦੀ ਜੀਵਨੀ ਤੇ ਜਿਹੜੀ ਪੜ੍ਹੋ ਜੁੜੋ ਸੰਘਰਸ਼ ਕਰੋ ਨੀਤੀ ਚੱਲਦੀ ਆ ਰਹੀ ਆ, ਉਹਦੇ ਤੇ ਭਾਰਤੀ ਵਾਲਮੀਕੀ ਧਰਮ ਸਮਾਜ ਇਨ ਬਿਨ ਪਹਿਰਾ ਦੇ ਰਹੀ ਆ, ਜਿਹਦੇ ਵਿੱਚ ਪਿਛਲੇ ਦਿਨੀਂ ਸਾਡੇ ਬਹੁਤ ਹੀ ਸਤਿਕਾਰਯੋਗ ਭਾਵਾ ਦਸ ਦੇ ਸਰਵੋੱਚ ਨਿਰਦੇਸ਼ਕ ਅਸ਼ਵਨੀ ਸਹੋਤਾ ਜੀ ਨੇ ਕਮਿਸ਼ਨਰ ਸਾਹਿਬ ਸਵਪਨ ਸ਼ਰਮਾ ਜੀ ਨੂੰ ਮਿਲ ਕੇ ਇਹ ਗੱਲ ਕਹੀ ਸੀ ਕਿ ਜਿੱਥੇ ਜਿੱਥੇ ਵੀ ਭਾਵਾ ਦਸ ਦੇ ਲੋਕ ਕਾਰਜਕਰਤਾ ਨੇ, ਜਿੱਥੇ ਜਿੱਥੇ ਵੀ ਬਾਬਾ ਦਾਸ ਦੇ ਲੋਕ ਰਹਿੰਦੇ ਨੇ, ਜਿੱਥੇ ਬੁੱਤ ਲੱਗੇ ਨੇ, ਉੱਥੇ ਸਿਕਿਉਰਿਟੀ ਵਧਾਈ ਜਾਵੇ, ਗਸ਼ਤ ਵਧਾਈ ਜਾਵੇ। ਜੀ, ਅੱਜ MLA ਸਾਹਿਬ ਤੇ ਉਹਨਾਂ ਦੀ ਸਮੁੱਚੀ ਟੀਮ ਇੱਥੇ ਆਏ ਆ ਤੋਂ ਆਪ ਇਸ ਗੱਲ ਨੂੰ ਪਹਿਲ ਦੇ ਆਧਾਰ ਤੇ ਕਰ ਰਹੇ ਆ। ਅਸੀਂ ਧੰਨਵਾਦੀ ਆ ਤੇ ਅੱਜ ਦੇ ਦਿਨ ਤੇ ਅਸੀਂ ਫੇਰ ਲੱਖ ਲੱਖ ਮੁਬਾਰਕਬਾਦ ਦਿੰਦੇ ਆ। ਆਓ ਪੜ੍ਹੋ ਜੁੜੋ ਸੰਘਰਸ਼ ਕਰੋ ਨੀਤੀ ਤੇ ਚੱਲੀਏ ਤਾਂ ਜੋ ਪੰਜਾਬ ਖੁਸ਼ਹਾਲ ਹੋ ਸਕੇ, ਭਾਰਤ ਖੁਸ਼ਹਾਲ ਹੋ ਸਕੇ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਜੈ ਸੰਘਰਸ਼।